ਆ ਹੁਣ ਦੇ ਜਿਹੜੇ ਬਾਈ ਨਵੇਂ ਨਵੇਂ ਬਾਬੇ ਬਣੇ ਪਏ ਆ, ਨਵੇਂ ਨਵੇਂ ਜਿਨ੍ਹਾਂ ਨੇ ਡੇਰੇ ਖੋਲ੍ਹੇ ਪਏ ਆ, ਬਸ ਉਹਨਾਂ ਨੂੰ ਤਾਂ ਬਸ ਇਹ ਚੀਜ਼ਾਂ ਦਾ ਪਤਾ ਵੀ ਵੀਰਵਾਰ ਵਾਲੇ ਦਿਨ ਮੱਥਾ ਟੇਕ ਲਓ ਆ ਕੇ, ਆਹ ਚੀਜ਼ ਚੜ੍ਹਾ ਦਿਓ ਤੁਹਾਡੇ ਜਵਾਕ ਹੋ ਜਾਊਗਾ, ਆਹ ਚੀਜ਼ ਚੜ੍ਹਾ ਦਿਓ ਐਂ ਹੋ ਜਾਊਗਾ, ਅਸੀਂ ਨੱਚਦੇ ਹਾਂ, ਅਸੀਂ ਐਂ ਕਰਦੇ, ਅਸੀਂ ਉਹ ਕਰਦੇ ਹਾਂ। ਹੁੰਦਾ ਹੁੰਦਾ ਕੁਛ ਨਹੀਂ ਬਾਈ। ਪਰਮਾਤਮਾ ਦੀ ਹੋਂਦ ਨੂੰ ਯਾਰ ਕੌਣ ਸਮਝ ਸਕਿਆ? ਇਹਨਾਂ ਨੂੰ ਇਹਨਾਂ ਤੇ ਕੁੱਕੜ ਨਹੀਂ ਆਉਂਦਾ ਹੋਣਾ ਬਾਈ ਪਰਮਾਤਮਾ ਦਾ। ਜਿਹੜੇ ਲੋਕਾਂ ਦੀ ਭਵਿੱਖਬਾਣੀ ਦੱਸਦੇ ਆ, ਲੋਕਾਂ ਬਾਰੇ ਦੱਸਦੇ ਆ, ਤੁਹਾਡੇ ਘਰਾਂ ਐ ਹੋ ਜਾਊਗਾ ਜੀ, ਤੁਹਾਡੇ ਘਰਾਂ ਐ ਹੋ ਜਾਊਗਾ, ਇਹਨਾਂ ਨੂੰ ਬਾਈ ਪਤਾ ਹੀ ਨਹੀਂ ਹੈਗਾ। ਇਹਨਾਂ ਨੂੰ ਪੁੱਛ ਕੇ ਦੇਖਿਓ ਕਦੇ ਵੀ ਵੀ ਧਰਤੀ ਕਿੰਨੇ ਪਰਸੈਂਟ ਆ, ਇਹਨਾਂ ਨੂੰ ਪਤਾ ਹੀ ਨਹੀਂ ਹੋਣਾ ਹੈਗਾ। ਪਾਣੀ ਕਿੰਨੇ ਪਰਸੈਂਟ ਆ, ਇਹਨਾਂ ਨੂੰ ਪਤਾ ਹੀ ਨਹੀਂ ਹੋਣਾ ਹੈਗਾ। ਬਾਈ ਪਰਮਾਤਮਾ ਨੇ ਕਿੰਨੀ ਸੋਹਣੀ ਇਹ ਸ੍ਰਿਸ਼ਟੀ ਘੜੀ ਆ, ਕਦੇ ਬੈਠ ਕੇ ਤੁਸੀਂ ਸੋਚਿਆ? ਨਹੀਂ ਸੋਚਿਆ ਬਾਈ। ਸੋਚ ਕੇ ਦੇਖਿਓ ਕਦੇ ਵੀ ਬਾਈ, ਕੱਲਾ ਬੈਠ ਕੇ ਸੋਚਿਓ, ਕੁਦਰਤ ਦੇ ਰੰਗ ਸੋਚਿਓ, ਪਰਮਾਤਮਾ ਦੀ ਗੱਲਾਂ ਸੋਚਿਓ। ਦੇਖੋ, ਆਪਣਾ ਜਿਹੜਾ ਧਰਤੀ ਦਾ ਹਿੱਸਾ ਬਾਈ ਉਹ ਹੈਗਾ ਪਝੱਤਰ ਪਰਸੈਂਟ ਨਾ, ਜਿਹੜਾ ਬਾਈ ਪਾਣੀ ਧਰਤੀ ਦਾ ਤੇ ਪਾਣੀ ਦਾ ਹਿੱਸਾ, ਪਾਣੀ ਦਾ ਹੈਗਾ ਹਿੱਸਾ ਬਾਈ ਪਝੱਤਰ ਪਰਸੈਂਟ ਪਾਣੀ ਆਪਣੀ ਧਰਤੀ ਪਰ ਤੇ ਪੱਚੀ ਪਰਸੈਂਟ ਧਰਤੀ ਆ ਬਾਈ। ਮੈਂ ਦੁਬਾਰੇ ਦੱਸਦਾ ਵੀਰੇ, ਪਝੱਤਰ ਪਰਸੈਂਟ ਪਾਣੀ ਆ ਧਰਤੀ ਪਰ ਤੇ ਪੱਚੀ ਪਰਸੈਂਟ ਧਰਤੀ ਆ। ਪਰਮਾਤਮਾ ਦੀ ਕਿੰਨੀ ਸੋਹਣੀ ਹੋਂਦ ਆ ਬਾਈ, ਆਪਣੇ ਸਰੀਰ ਨੂੰ ਵੀ ਪੱਚੀ ਪਰਸੈਂਟ ਧਰਤੀ ਦੀ ਲੋੜ ਆ ਤੇ ਪਝੱਤਰ ਪਰਸੈਂਟ ਪਾਣੀ ਦੀ ਲੋੜ ਆ। ਇਹ ਕਦੇ ਕਿਸੇ ਨੇ ਸੋਚਿਆ ਬਾਈ? ਕਿਸੇ ਸਾਧ ਪਾ ਤੁਸੀਂ ਗਏ ਹੋਣੇ, ਪਖੰਡੀ ਕਿਸੇ ਬਾਬੇ ਕੋਲ ਗਏ ਹੋਣੇ, ਤੁਸੀਂ ਕਦੇ ਉਹਦੇ ਕੋਲ ਜਾ ਕੇ ਇਦਾਂ ਦੇ ਕੁਐਸਚਨ ਕਰੋ, ਇਦਾਂ ਦੀਆਂ ਗੱਲਾਂ ਕਰੋ, ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਬਾਈ ਪਝੱਤਰ ਪਰਸੈਂਟ ਕਿਆ ਏ, ਪੱਚੀ ਪਰਸੈਂਟ ਕਿਆ ਏ। ਹੁਣ ਮੈਂ ਤੁਹਾਨੂੰ ਸਮਝਾਉਣਾ ਬਾਈ ਵੀ ਪਝੱਤਰ ਪਰਸੈਂਟ ਪਾਣੀ ਆ ਦੁਨੀਆ ਦੇ ਵਿੱਚ ਤੇ ਪਝੱਤਰ ਪਰਸੈਂਟ ਆਪਣੇ ਸਰੀਰ ਨੂੰ ਪਾਣੀ ਦੀ ਲੋੜ ਆ। ਪੱਚੀ ਪਰਸੈਂਟ ਧਰਤੀ ਆ ਦੁਨੀਆ ਦੇ ਵਿੱਚ ਤੇ ਪੱਚੀ ਪਰਸੈਂਟ ਧਰਤੀ ਦੀ ਆਪਣੇ ਸਰੀਰ ਨੂੰ ਲੋੜ ਆ। ਇਹ ਪ੍ਰਮਾਤਮਾ ਦੀ ਹੋਂਦ ਕਰੀ ਵੀ ਕਿਵੇਂ ਆ ਬਾਈ? ਹੁਣ ਮੰਨ ਕੇ ਚੱਲੋ ਪਾਣੀ ਦੀ ਥਿਆ ਏ ਵੀਰੇ, ਆਪਾਂ ਨੂੰ ਵਾਰ-ਵਾਰ ਲੱਗਦੀ ਆ, ਆਪਣੇ ਸਰੀਰ ਨੂੰ ਪਝੱਤਰ ਪਰਸੈਂਟ ਪਾਣੀ ਦੀ ਲੋੜ ਆ। ਆਪਾਂ ਨੇ ਵਾਰ-ਵਾਰ ਪੀਂਦੇ ਆ, ਵਾਰ-ਵਾਰ ਬਾਥਰੂਮ ਰਾਹੀਂ ਬਾਹਰ ਕੱਢ ਦਿੰਦੇ ਆ, ਪਸੀਨੇ ਰਾਹੀਂ ਬਾਹਰ ਨਿਕਲ ਜਾਂਦਾ। ਉਹ ਕਿਆ ਏ? ਕਿਉਂਕਿ ਆਪਾਂ ਨੂੰ ਪਝੱਤਰ ਪਰਸੈਂਟ ਪਾਣੀ ਦੀ ਲੋੜ ਆ। ਹੁਣ ਪੱਚੀ ਪਰਸੈਂਟ ਧਰਤੀ ਆ, ਪੱਚੀ ਪਰਸੈਂਟ ਧਰਤੀ ਦਾ ਕਿਵੇਂ ਵੀਰੇ? ਹੁਣ ਮੰਨ ਕੇ ਚੱਲੋ ਤੁਸੀਂ ਕਿਸੇ ਵੀ ਜਗ੍ਹਾ ਵਿੱਚ ਬੈਠੇ ਆ, ਆਪਣੇ ਮਕਾਨ 'ਚ ਬੈਠੇ ਆ, ਤੁਸੀਂ ਥੋੜ੍ਹੀ ਜਿਹੀ ਜਗ੍ਹਾ ਬੈਠੇ ਆ, ਪੰਜ ਦਸ ਮਿੰਟ ਬਾਅਦ 'ਚ ਉੱਠ ਕੇ ਕਿਤੇ ਹੋਰ ਚਲੀ ਗਏ, ਤੁਹਾਡੀ ਜਗ੍ਹਾ ਕਿਸੇ ਹੋਰ ਨੇ ਲੈ ਲੈਣੀ। ਮਤਲਬ ਕਹਿਣ ਦਾ ਭਾਵ ਆਪਾਂ ਨੇ ਜਿੱਥੇ ਜਿੱਥੇ ਵੀ ਜਾਂਦੇ ਆ, ਆਪਾਂ ਨੂੰ ਉਨੀ ਉਨੀ ਕੁ ਜਗ੍ਹਾ ਮਿਲਦੀ, ਉਹਦੇ ਬਾਅਦ 'ਚ ਕੋਈ ਹੋਰ ਲੈ ਲੈਂਦਾ। ਕਿਸੇ ਦੀ ਪੱਕੀ ਆ, ਕਿਸੇ ਦੀ ਨਹੀਂ ਪੱਕੀ ਹੈਗੀ। ਇਹਨਾਂ ਨੂੰ ਬਾਈ ਤੁਸੀਂ ਕਦੇ ਇਦਾਂ ਦੀ ਗੱਲਾਂ ਕਰਕੇ ਤਾਂ ਦੇਖੋ, ਪਰਮਾਤਮਾ ਦੀ ਬਹੁਤ ਸੋਹਣੀ ਹੋਂਦ ਆ ਬਾਈ। ਆਪਾਂ ਨੂੰ ਤਾਂ ਪਤਾ ਹੀ ਨਹੀਂ ਕਿੰਨੇ ਕੁ ਰੰਗ ਆ।
ਕਿੱਕਣਾ ਤੇ ਕਿੱਕਣਾ ਕਿਹੇ ਜਿਹੇ ਜਾਨਵਰ ਪਏ ਆ, ਕਿੰਨੀ ਸੋਹਣੀ ਦੁਨੀਆ ਬਣਾਈ ਵੀ ਆ। ਇਹ ਪਖੰਡਬਾਜ਼ੀਆਂ ਦੇ ਵਿੱਚ ਬਾਈ ਨਿਕਲ ਦੋ, ਇਹਨਾਂ ਦੇ ਹੱਥ ਕੁਛ ਨਹੀਂ ਹੈਗਾ ਵੀਰੇ, ਕੁਛ ਵੀ ਨਹੀਂ ਹੈਗਾ ਯਾਰ। ਜਿਹੜੇ ਯਾਰ ਆਪ ਦਸ ਦਸ ਵੀਹ ਵੀਹ ਰੁਪਏ ਨੂੰ ਤਰਸਦੇ ਆ ਬਾਈ, ਉਹ ਤੁਹਾਡਾ ਬੇੜਾ ਬੰਨੇ ਲਾ ਦੇਣਗੇ ਯਾਰ। ਮੈਂ ਤੁਹਾਨੂੰ ਤਾਂ ਗੱਲ ਕਰਦਾ ਵੀਰੇ, ਮੇਰੇ ਨਾਲ ਬੀਤੀਆਂ ਵੀ ਆ, ਬਥੇਰਿਆਂ ਕੋਲ ਮੈਂ ਘੁੰਮ ਲਿਆ, ਬਥੇਰਿਆਂ ਕੋਲ ਜਾਇਆ ਪਖੰਡੀਆਂ ਕੋਲ, ਕਿਸੇ ਨੇ ਬਾਂਹ ਨਹੀਂ ਫੜੀ ਹੈਗੀ। ਬਸ ਵਹਿਮ ਪਾ ਦਿੰਦੇ ਤੇ ਗੱਲਾਂ ਪਾ ਦਿੰਦੇ ਤੇ ਆਏਂ ਤੇ ਉਹ ਆ, ਇਹ ਆ, ਉਹ ਆ, ਤੂੰ ਇੱਕਣਾ ਵਾ, ਬਸ ਚਾਰ ਕੁ ਗੱਲਾਂ ਇਹਨਾਂ ਕੋਲ ਬਾਈ, ਚਾਰ ਕੁ ਗੱਲਾਂ ਕਰਕੇ ਹੱਸ ਦਿੰਦੇ ਤੇ। ਤੁਸੀਂ ਯਾਰ ਆਪ ਸੋਚੋ ਯਾਰ ਵੀਰੇ, ਜੇ ਇਹਨਾਂ ਕੋਲ ਸਾਰਾ ਕੁਝ ਹੁੰਦਾ, ਇਹ ਇਹਨਾਂ ਨੂੰ ਪਤਾ ਨਾ ਲੱਗਦਾ ਵੀ ਮੇਰੇ ਕੋਲ ਉਹ ਪਿੰਡ ਦੇ ਮੁੰਡੇ ਨੇ ਆਉਣਾ, ਉਹ ਪਿੰਡ ਤੇ ਕਿਸੇ ਕੁੜੀ ਨੇ ਆਉਣਾ, ਉਹ ਪਿੰਡ ਤੇ ਕਿਸੇ ਮਾਂ ਨੇ ਆਉਣਾ, ਮੈਂ ਉਹਨੂੰ ਇੱਕ ਮੈਂ ਆਪ ਜਾ ਕੇ ਉਹਨੂੰ ਦੱਸਾਂ। ਤੁਸੀਂ ਆਪ ਜਾ ਕੇ ਦੱਸਦੇ ਆਪਣੇ ਦੁੱਖ ਤਕਲੀਫ, ਉਹੀ ਬਣਾ ਲੈਂਦੇ ਆ। ਜਿਹੜਾ ਕਹਿੰਦੇ ਆ ਵੀ ਜਿਹੜੇ ਬੰਦੇ ਨੇ ਰੱਬ ਦੀ ਭਗਤੀ ਕਰੀ ਆ, ਉਨਾ ਚਿਰ ਰੱਬ ਦੀ ਹਜ਼ੂਰੀ ਨਹੀਂ ਹੁੰਦੀ ਜਿੰਨਾ ਚਿਰ ਰੱਬ ਉਹਨੂੰ ਬੁਲਾਉਂਦਾ ਨਹੀਂ ਹੈਗਾ। ਆਪਣੇ ਵਾਲੇ ਤਾਂ ਮਾੜਾ ਜਿਹਾ ਨਾਂ ਜਪਦੇ ਆ, ਤੁਹਾਡੀਆਂ ਦਸ ਪੀੜ੍ਹੀਆਂ ਦੇ ਦੱਸ ਦਿੰਦੇ ਆ, ਉਹ ਕੁੱਤਾ ਤਾਂ ਉਹ ਬਿੱਲਾ ਤਾਂ ਉਹ ਐਂ ਤਾਂ ਉਹ ਐਂ ਤਾਂ। ਇਹਨਾਂ ਨੂੰ ਕਿਆ ਪਤਾ ਯਾਰ ਬਾਈ, ਪਰਮਾਤਮਾ ਆਪੇ ਬੁਲਾਉਂਦਾ ਵੀਰੇ, ਆਪੇ ਸਭ ਕੁਝ ਕਰਾਉਂਦਾ। ਇਹਨਾਂ ਦੇ ਹੱਥ ਵੀਰੇ ਕੁਛ ਨਹੀਂ ਹੈਗਾ। ਜਿੰਨਾ ਟਾਈਮ ਤੁਸੀਂ ਇਹਨਾਂ ਦੇ ਡੇਰਿਆਂ ਦੇ ਵਿੱਚ ਜਾਂਦੇ ਆ, ਇਹਨਾਂ ਦੇ ਨਾਂ ਜਪਦੇ, ਤੁਸੀਂ ਪਰਮਾਤਮਾ ਕੰਨੀ ਟਾਈਮ ਲਾ ਲਓ ਵੀਰੇ, ਉਹਦੀ ਹੋਂਦ ਦੇ ਵਿੱਚ ਖੁਸ਼ ਰਹੋ, ਕਿਉਂਕਿ ਦੇਣ ਵਾਲਾ ਮਾਲਕ ਆ, ਉਹਨੇ ਹੀ ਦਿੱਤਾ ਯਾਰ। ਜਦ ਉਹ ਬਾਈ ਕੀੜੀਆਂ ਨੂੰ ਦੇ ਸਕਦਾ, ਜਿਨ੍ਹਾਂ ਨੂੰ ਆਪਾਂ ਨੇ ਕਿੰਨੇ ਆਪਾਂ ਨੇ ਪੈਰਾਂ ਦੇ ਵਿੱਚ ਰੋਲ ਦਿੰਦੇ, ਉਹਨਾਂ ਨੂੰ ਦੇ ਸਕਦਾ, ਤਾਂ ਬਾਈ ਆਪਣੇ ਸਰੀਰ 'ਚ ਦੋ ਸੌ ਛੇਡੇ ਆਪਾਂ ਨੂੰ ਨਹੀਂ ਦਿੰਦਾ ਹੈਗਾ? ਆਪਾਂ ਨੂੰ ਦਿੰਦਾ ਬਾਈ, ਮੱਛੀਆਂ ਨੂੰ ਦਿੰਦਾ, ਪੰਛੀਆਂ ਨੂੰ ਦਿੰਦਾ, ਮਿੱਟੀ ਦੇ ਵਿੱਚ ਕਣਾਂ ਦੇ ਵਿੱਚ ਉਹਨੂੰ ਦਿੰਦਾ ਯਾਰ। ਫੇਰ ਬਾਈ ਕਿਆ ਚੱਕਰਬਾਜੀ, ਆਪਾਂ ਨੂੰ ਉਹਦੀ ਹੋਂਦ ਤੇ ਇਨਕਾਰ ਆ ਜਾਂ ਉਹਦੇ ਪਰ ਆਪਾਂ ਨੂੰ ਵਹਿਮ ਆ ਜਾਂ ਸ਼ੱਕ ਆ ਵੀ ਉਹ ਦਊਗਾ ਨਹੀਂ? ਬਾਈ ਦਊਗਾ, ਸੱਚੇ ਮਨ ਦੇ ਨਾਲ ਰੱਖੋ। ਤੇ ਹਾਂ ਬਾਈ, ਹੱਥ ਬੰਨ੍ਹ ਕੇ ਬੇਨਤੀ ਆ, ਆਪਾਂ ਨੇ ਕਹੀ ਜਾਂਦੇ ਪਖੰਡਬਾਜ਼, ਮੈਂ ਵੀ ਕਹੀ ਜਾਂਦਾ ਪਖੰਡਬਾਜ਼, ਇਹ ਉਨਾ ਚਿਰ ਨਹੀਂ ਵੀਰੇ ਬੰਦ ਹੋਣਾ ਜਿੰਨਾ ਚਿਰ ਆਪਾਂ ਨੇ ਜਾਣਾ ਨਹੀਂ ਬੰਦ ਕਰਦੇ ਹੈਗੇ। ਕਿਸੇ ਦੇ ਜਾਣ ਨਾਲ ਨਹੀਂ ਵੀਰੇ ਇਹ ਹੋਣਾ ਹੈਗਾ। ਮੈਂ ਕਹਿਤਾ ਦਸ ਨੂੰ ਮੈਂ ਬੰਦ ਕਰੂੰਗਾ, ਦਸ ਨੂੰ ਤੁਸੀਂ ਬੰਦ ਕਰੋਗੇ ਬਾਈ, ਆਪੇ ਪਖੰਡਬਾਜ਼ ਬੰਦ ਹੋ ਜਾਣਾ। ਇਹ ਕਿਸੇ ਦੇ ਹੱਥ 'ਚ ਨਹੀਂ, ਇਹ ਆਪਣੇ ਹੱਥ ਦੇ ਵਿੱਚ ਆ। ਬਾਕੀ ਵੀਰੇ ਧੰਨਵਾਦ।